ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੰਨੀਆਂ ਵੀ ਸੰਗਤਾਂ ਸਾਡੇ ਚੈਨਲ ਦੇ ਨਾਲ ਜੁੜੀਆਂ ਨੇ, ਸੰਥਿਆ ਕਰ ਰਹੀਆਂ ਨੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਆਪਾਂ ਸ਼ਬਦ ਹਜ਼ਾਰਿਆਂ ਦੀ ਸੰਥਿਆ ਕਰ ਰਹੇ ਸਾਂ ਤੇ ਇੱਥੋਂ ਤੱਕ ਆਪਣੀ ਸੰਪੂਰਨ ਸੰਥਿਆ ਹੋ ਗਈ ਸੀ। ਅੱਗੇ ਸ਼ੁਰੂ ਹੁੰਦਾ ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਤਨ ਮਾਇਆ ਪਾਹਿਆ ਪਿਆਰੇ, ਪਿਆਰੇ ਤੇ ਵਿਸਰਾਮ ਹੈ, ਧਿਆਨ ਰੱਖਣਾ ਇੱਥੇ ਹਾਹੇ ਨੂੰ ਔਂਕੜ ਲੱਗਾ ਹੈ, ਇਹੋ ਪੜ੍ਹਨਾ ਹੈ, ਇਹ ਨਹੀਂ ਕਹਿਣਾ, ਹਾਹੇ ਨੂੰ ਔਂਕੜ ਲਾ ਕੇ ਉਚਾਰਨ ਕਰਨਾ ਹੈ। ਇਹੋ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਪਿਆਰੇ ਤੇ ਵਿਸਰਾਮ ਹੈ, ਧਿਆਨ ਰੱਖਣਾ, ਮੇਰਾ ਦਲਾਵਾਂ ਲੱਗੀਆਂ, ਮੇਰਾ ਕਿਉ ਧਨ ਸੀਜੈ ਜਾਏ। ਹਉ ਕੁਰਬਾਨੈ ਜਾਓ, ਹਉ ਕੁਰਬਾਨੈ ਜਾਓ ਮਿਹਰਬਾਨਾ, ਮਿਹਰਬਾਨਾ ਤੇ ਵਿਸਰਾਮ ਹੈ। ਹਉ ਕੁਰਬਾਨੈ ਜਾਓ, ਇਹ ਧਿਆਨ ਰੱਖਣਾ। ਹੁਣ ਕਈ ਸੰਗਤਾਂ ਪੜ੍ਹ ਜਾਂਦੀਆਂ ਹਉ ਕੁਰਬਾਨੇ, ਕੁਰਬਾਨੇ ਇੱਕ ਲਾਂ ਦੇ ਨਾਲ ਹੁੰਦਾ। ਸੰਗਤ ਜੀ, ਇੱਥੇ ਦੋ ਲੱਗੀਆਂ ਦਲਾਵਾਂ ਤੇ ਇੱਕ ਇੱਥੇ ਨੰਨਾ ਲੱਗਾ, ਕੁਰਬਾਨੇ ਨਹੀਂ ਕਹਿਣਾ, ਕੁਰਬਾਨੈ ਕਹਿਣਾ, ਨੰਨੇ ਦੀ ਆਵਾਜ਼ ਨਿਕਲੇ। ਹਉ ਕੁਰਬਾਨੈ ਜਾਓ ਤਿਨਾ ਕੈ, ਇੱਥੇ ਵਿਸਰਾਮ, ਲੈਨ ਜੋ ਤੇਰਾ ਨਾਉ, ਲੈਨ ਜੋ ਤੇਰਾ ਨਾਉ ਤਿਨਾ ਕੈ, ਇੱਥੇ ਵਿਸਰਾਮ ਹੈ। ਹਉ ਸਦ ਕੁਰਬਾਨੈ ਜਾਉ ਰਹਾਉ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਹੁਣ ਸੰਗਤ ਜੀ, ਰਾਰੇ ਉੱਤੇ ਟਿੱਪੀ ਆ, ਅੱਗੇ ngੰਗਾ ਨਾਣੇ ਨੂੰ ਸਿਆਰੀ ਲੱਗੀ ਹੈ। ਕਈ ਸੰਗਤਾਂ ਇੱਥੇ ਗੱਗੇ ਦੀ ਆਵਾਜ਼ ਉਚਾਰਨ ਕਰ ਜਾਂਦੀਆਂ, ਰੰਗਣ ਕਹਿ ਜਾਂਦੀਆਂ, ਰੰਗਣ। ਪਰ ਇਸ ਦਾ ਜਿਹੜਾ ਸ਼ੁੱਧ ਉਚਾਰਨ ਹੈ ਸੰਗਤ ਜੀ, ਇੱਕ ਤਾਂ ਇਹ ਜਿਹੜਾ ngੰਗਾ ਸ਼ਬਦ ਹੈ, ngੰਗਾ ਨੱਕ ਦੇ ਵਿੱਚ ਬੋਲਿਆ ਜਾਂਦਾ ਹੈ। ਦੂਜਾ ਉੱਤੇ ਟਿੱਪੀ ਲੱਗੀ ਹੈ, ਜਦੋਂ ਟਿੱਪੀ ਲੱਗ ਜੇ ਉਹ ਵੀ ਨੱਕ ਦੇ ਵਿੱਚ ਬੋਲੀ ਜਾਂਦੀ ਹੈ। ਇਸ ਦਾ ਜਿਹੜਾ ਉਚਾਰਨ ਹੈ, ਇੱਕ ਇਹ ਸ਼ਬਦ ਹੈ, ਇੱਕ ਇਹ ਸ਼ਬਦ ਹੈ, ਤੁਸੀਂ ਦਰਸ਼ਨ ਕਰ ਰਹੇ ਹੋ ਦੋਨੇ ਸ਼ਬਦਾਂ ਦੇ। ਇਹ ਸ਼ਬਦ ਨੱਕ ਦੇ ਵਿੱਚ ਬੋਲੇ ਜਾਣੇ, ਰੰਗਣ, ਰੰਗਣ ਕਹਿਣਾ, ਰੰਗਣ, ngੰਗੇ ਦੀ ਆਵਾਜ਼ ਉਚਾਰਨ ਹੋਵੇ, ਰੰਗਣ ਨਹੀਂ ਕਹਿਣਾ। ਜੇ ਆਪਾਂ ਰੰਗਣ ਕਹਿ ਦਿੰਦੇ ਫਿਰ ਗੱਗੇ ਦੀ ਆਵਾਜ਼ ਨਿਕਲਦੀ, ਇੱਥੇ ngੰਗੇ ਦੀ ਆਵਾਜ਼ ਕੱਢਣੀ ਹੈ। ਰੰਗਣ ਜੇ ਥੀਐ, ਦਲਾਵਾਂ ਦੇ ਨਾਲ ਪਿਆਰੇ, ਪਿਆਰੇ ਤੇ ਵਿਸਰਾਮ, ਪਾਈਐ ਨੌ ਮਜੀਠ ਰੰਗਣ, ਰੰਗਣ, ngੰਗੇ ਦੀ ਆਵਾਜ਼ ਉਚਾਰਨ ਹੋਵੇ। ਰੰਗਣ ਵਾਲਾ ਜੇ ਰੰਗੈ, ਰਾਰੇ ਟਿੱਪੇ, ngੰਗੇ ਦਲਾਵਾਂ, ਰੰਗੈ ਸਾਹਿਬ ਐਸਾ ਰੰਗ ਨਾ ਡੀਠ, ਜਿਨ ਕੇ ਚੋਲੇ ਰਤੜੇ ਪਿਆਰੇ। ਚੋਲੇ ਨਹੀਂ ਕਹਿਣਾ, ਚੋਲੇ ਕਹਿਣਾ, ਰਤੜੇ ਪਿਆਰੇ। ਕੰਤ ਤਿਨਾ ਕੈ ਪਾਸ, ਕੇ ਨਹੀਂ ਕਹਿਣਾ, ਕੈ ਪੜਨਾ, ਕੱਕੇ ਨੂੰ ਦਲਾਵਾਂ ਲੱਗੀਆਂ ਪਾਸ। ਧੂੜ ਤਿਨਾ ਕੀ ਜੇ ਮਿਲੈ, ਮਿਲੈ ਤੇ ਦਲਾਵਾਂ ਲੱਗੀਆਂ, ਮਿਲੇ ਨਹੀਂ ਪੜਨਾ। ਮਿਲੈ ਜੀ ਕਹੋ, ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ, ਰੰਗੇ ਤੇ ਵਿਸਰਾਮ। ਆਪੇ ਨਦਰ ਕਰੇ, ਕੱਕੇ ਨੂੰ ਕੱਕਾ ਰਾਰੇ ਲਾਂ ਤੇ ਈੜੀ ਸਿਹਾਰੀ ਲੱਗੀ ਹੈ, ਈੜੀ ਸਿਹਾਰੀ ਉਚਾਰਨ ਹੋਵੇਗੀ। ਕਰੇ ਕਰੇ ਇਸ ਤਰ੍ਹਾਂ ਬੋਲਣਾ ਕਿ ਈੜੀ ਨੂੰ ਸਿਹਾਰੀ ਨਾਲ ਉਚਾਰਨ ਕਰਨੀ। ਕਰੇ। ਨਾਨਕ ਕਾਮਣ ਕੰਤੈ ਭਾਵੈ, ਭਾਵੇ ਨਹੀਂ ਬੋਲਣਾ, ਭਾਵੈ, ਵਾਵੇ ਨੂੰ ਦੁਲਾਵਾਂ ਲੱਗੀਆਂ, ਇੱਥੇ ਵਿਸਰਾਮ। ਆਪੇ ਹੀ ਰਾਵੇ, ਰਾਵੇ, ਰਾਰੇ ਕੰਨਾ ਵਾਵੇ ਲਾਂ ਤੇ ਈੜੀ ਨੂੰ ਸਿਹਾਰੀ, ਇਹ ਵੀ ਉਚਾਰਨ ਹੋਵੇਗੀ। ਰਾਵੇ। ਤਿਲੰਗ ਮਹੱਲਾ ਪਹਿਲਾ। ਇਆਨੜੀਏ, ਇਆਨੜੀਏ, ਰਾੜੇ ਦੀ ਆਵਾਜ਼ ਉਚਾਰਨ ਕਰਨੀ, ਇੱਥੇ ਰਾਰਾ ਨਾ ਬੋਲਿਆ ਜਾਵੇ, ਧਿਆਨ ਰੱਖਣਾ। ਇਆਨੜੀਏ ਇੱਥੇ ਵਿਸਰਾਮ ਹੈ। ਇਆਨੜੀਏ ਮਾਨੜਾ ਕਾਏ ਕਰੇਹ, ਕੱਕੇ ਕੱਕਾ ਤੇ ਰਾਰੇ ਲਾਂ ਹਾਹੇ ਨੂੰ ਸਿਹਾਰੀ, ਹਾਹੇ ਨੂੰ ਸਿਹਾਰੀ ਉਚਾਰਨ ਕਰਨੀ। ਕਰੇਹ, ਇਹ ਧਿਆਨ ਰੱਖਣਾ ਕਿ ਇੱਥੇ ਲਾਂ ਨਾ ਲੱਗੇ। ਜੇ ਆਪਾਂ ਲੰਮਾ ਕਰਾਂਗੇ ਕਰੇਹ ਕਰੇਹ ਪੜਾਂਗੇ ਤੇ ਹਾਹੇ ਨੂੰ ਲਾਂ ਲੱਗੇਗੀ। ਕਰੇਹ ਇਸ ਤਰ੍ਹਾਂ ਪੜ੍ਹਨਾ ਹੈ। ਕਰੇਹ। ਆਪ ਨੜੈ, ਆਪ ਨੜੈ, ਆਪ ਨੜੇ ਨਹੀਂ ਪੜ੍ਹਨਾ, ਆਪ ਨੜੈ ਪੜ੍ਹਨਾ ਦਲਾਵਾਂ ਦੇ ਨਾਲ। ਆਪ ਨੜੈ ਘਰ ਹਰ ਰੰਗੋ ਕੀ ਨਾ ਮਾਣੇਹ, ਮਾਣੇਹ ਨਾਣੇ ਦੀ ਆਵਾਜ਼ ਉਚਾਰਨ ਕਰਨੀ ਹੈ। ਮਾਣੇਹ ਆਹਾ ਜਿਹੜਾ ਹਾਏ ਨੂੰ ਸਹੀ ਲੱਗੀ ਹੈ, ਇਹ ਵੀ ਉਚਾਰਨ ਹੋਵੇ। ਮਾਣੇਹ ਸੋ ਨੇੜੈ ਧਨ ਕਮਲੀਏ, ਇੱਥੇ ਵਿਸਰਾਮ ਹੈ। ਬਾਹਰ ਕਿਆ ਢੂਢੇਹ, ਇੱਥੇ ਢੱਡੇ ਨੂੰ ਦਲੈਂਕੜਾ, ਢੱਡੇ ਨੂੰ ਲਾਂ, ਹਾਹੇ ਨੂੰ ਸਿਹਾਰੀ ਤੇ ਸੰਗਤਾਂ ਪੜ੍ਹ ਜਾਂਦੀਆਂ ਢੂੰਡੇ, ਢੂੰਡੇ ਪੜ੍ਹਦੀ, ਪਰ ਸੰਗਤ ਜੀ ਜੇ ਟਿੱਪੀ ਹੋਵੇਗੀ ਫਿਰ ਢੂੰਡੇ ਬਣਦਾ, ਕਿਉਂਕਿ ਇੱਥੇ ਟਿੱਪੀ ਤੋਂ ਰਹਿਤ ਹੈ। ਢੂਡੇ ਇਸ ਤਰ੍ਹਾਂ ਪੜ੍ਹਨਾ ਹੈ। ਢੂਡੇ ਭੈ ਕੀਆ ਦੇਹ ਸਲਾਈਆ ਨੈਣੀ, ਨੈਣੀ ਤੇ ਵਿਸਰਾਮ ਹੈ। ਭਾਵ ਕਾ ਕਰ ਸੀਗਾਰੋ ਤਾ ਸੁਹਾਗਣ ਜਾਣੀਐ ਲਾਗੀ, ਲਾਗੀ ਤੇ ਵਿਸਰਾਮ ਹੈ। ਜਾਣੀਐ ਦਲਾਵਾਂ ਲੱਗੀਆਂ ਐੜੇ ਨੂੰ ਲਾਗੀ। ਜਾ ਸਹੁ ਧਰੇ ਪਿਆਰੋ ਇਆਣੀ ਬਾਲੀ ਕਿਆ ਕਰੇ, ਕਰੇ ਤੇ ਵਿਸਰਾਮ ਹੈ। ਜਾ ਧਨ ਕੰਤ ਨਾ ਭਾਵੈ, ਧਨ ਸੰਗਤ ਜੀ ਪੋਲਾ ਪੜ੍ਹਨਾ, ਕੱਸ ਕੇ ਨਹੀਂ ਕਹਿਣਾ, ਧਨ ਨਹੀਂ ਕਹਿ ਦੇਣਾ, ਧਨ ਕੰਤ ਨਾ ਭਾਵੈ। ਕਰਨ ਪਲਾਹ, ਪਲਾਹ ਹਾਹਾ ਮੁਕਤ ਹੈ, ਧਿਆਨ ਰੱਖਣਾ, ਪਲਾਹੋ ਨਹੀਂ ਕਹਿਣਾ, ਪਲਾਹਾ ਨਹੀਂ ਕਹਿਣਾ, ਪਲਾਹ ਇਸ ਤਰ੍ਹਾਂ। ਕਰੇ ਬਹੁ ਤੇਰੇ ਸਾ ਧਨ ਮਹਿਲ ਨਾ ਪਾਵੈ, ਪਾਵੇ ਨਹੀਂ ਪੜ੍ਹਨਾ, ਪਾਵੈ ਦਲਾਵਾਂ ਦੇ ਨਾਲ। ਵਿਣ ਕਰਮਾ ਕਿਛ ਪਾਈਐ, ਦਲਾਵਾਂ ਦੇ ਨਾਲ ਪਾਈਐ ਨਾਹੀ। ਜੇ ਬਹੁ ਤੇਰਾ ਧਾਵੈ, ਧਾਵੇ ਨਹੀਂ ਪੜ੍ਹਨਾ, ਧਾਵੈ। ਲਬ ਲੋਭ ਅਹੰਕਾਰ ਕੀ ਮਾਤੀ, ਮਾਤੀ ਕੱਸ ਕੇ ਬੋਲਣਾ, ਮਾਤੀ ਪੋਲਾ ਨਹੀਂ ਕਹਿਣਾ, ਮਾਤੀ। ਮਾਇਆ ਮਾਹੇ ਸਮਾਣੀ ਇਨੀ ਬਾਤੀ ਸਹੁ ਪਾਈਐ ਨਾਹੀ, ਭਈ ਕਾਮਣ ਇਆਣੀ। ਜਾਏ ਪੁੱਛੋ ਸੁਹਾਗਣੀ ਵਾਹੈ, ਵਾਹੇ ਨਹੀਂ ਪੜ੍ਹਨਾ, ਵਾਹੈ, ਹਾਹੇ ਨੂੰ ਦੁਲਾਵਾਂ ਲੱਗੀਆਂ। ਵਾਹੈ। ਕਿੰਨੀ ਬਾਤੀ ਸਹੁ ਪਾਈਐ, ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਦੁਲਾਵਾਂ ਦੇ ਨਾਲ ਮਾਨੀਐ। ਹਿਕਮਤ ਹੁਕਮ ਚੁਕਾਈਐ, ਚੁਕਾਈਐ, ਐੜੇ ਨੂੰ ਦੁਲਾਵਾਂ ਲੱਗੀਆਂ, ਧਿਆਨ ਰੱਖਣਾ, ਚੁਕਾਈਐ। ਜਾ ਕੈ ਪ੍ਰੇਮ ਪਦਾਰਥ ਪਾਈਐ, ਤਉ ਚਰਨੀ ਚਿਤ ਲਾਈਐ। ਦੁਲਾਵਾਂ ਦੇ ਨਾਲ ਸੰਗਤ ਜੀ ਧਿਆਨ ਰੱਖਣਾ, ਦੁਲਾਵਾਂ ਜਿੱਥੇ ਲੱਗੀਆਂ ਉੱਥੇ ਦੁਲਾਵਾਂ ਹੀ ਉਚਾਰਨ ਹੋਣ। ਸੋ ਕਹੈ ਸੋ ਕੀਜੈ ਤਨ ਮਨੁ ਦੀਜੈ। ਹੁਣ ਇੱਥੇ ਕਹੈ ਤੇ ਦੁਲਾਵਾਂ ਲੱਗੀਆਂ, ਸੰਗਤਾਂ ਪੜ੍ਹ ਜਾਂਦੀਆਂ ਸੋ ਕਹੈ, ਕਹੇ, ਕਹੇ ਨਹੀਂ ਪੜ੍ਹਨਾ, ਕਹੈ ਪੜ੍ਹਨਾ। ਸੋ ਕੀਜੈ ਤਨ ਮਨੁ ਦੀਜੈ, ਐਸਾ ਪਰਮਲ ਲਾਈਐ, ਏਵ ਕਹੈ ਦੋਹਾਏ। ਕਹੈ ਸੁਹਾਗਣੀ ਭੈਣੀ, ਇਨੀ ਬਾਤੀ ਸੋ ਪਾਈਐ, ਆਪ ਗਵਾਈਐ ਤਾ ਸੋ ਪਾਈਐ, ਔਰ ਕੈਸੀ ਚਤੁਰਾਈ, ਸੋ ਨਦਰ ਕਰ ਦੇਖੈ ਸੋ ਦਿਨ ਲੇਖੈ। ਦੁਲਾਵਾਂ ਦੇ ਨਾਲ। ਕਾਮਨ ਨੌ ਨਿਧ ਪਾਈ, ਆਪਣੇ ਕੰਤ ਪਿਆਰੀ ਸਾ ਸੁਹਾਗਣ। ਨਾਨਕ ਸਾ ਸਭਰਾਈ, ਐਸੈ ਰੰਗ ਰਾਤੀ ਸਹਿਜ ਕੀ ਮਾਤੀ। ਐਸੇ ਨਹੀਂ ਪੜ੍ਹ ਦੇਣਾ, ਐਸੈ ਦੁਲਾਵਾਂ ਦੇ ਨਾਲ। ਐਨਸ ਭਾਏ ਸਮਾਣੀ, ਸੁੰਦਰ ਸਾਏ ਸਰੂਪ ਵਿਚੱਖਣ। ਵਿਚੱਖਣ ਕਹਿਣਾ ਸੰਗਤ ਜੀ, ਬੱਬੇ ਨੂੰ ਸਿਹਾਰੀ ਜਿਹੜੀ ਹੈ ਸੰਬੰਧਕ ਲਾਉਣੀ ਹੈ, ਵਿਚੱਖਣ। ਕਹੀਐ ਸਾ ਸਿਆਣੀ, ਕਹੀਐ ਸਾ ਸਿਆਣੀ। ਸੋ ਸੰਗਤ ਜੀ, ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।